ਬਾਲੀਵੁੱਡ ਐਕਟਰੈਸ ਤੇ ਬੀਜੇਪੀ ਸਾਂਸਦ kangana ਰਨੌਤ ਦੇ ਬਿਆਨ ਤੋਂ ਉਹਨਾਂ ਦੀ ਆਪਣੀ ਹੀ ਪਾਰਟੀ ਨੇ ਕਿਨਾਰਾ ਕਰ ਲਿਆ ਹੈ। kangana ਦੇ ਕਿਸਾਨਾਂ ਤੇ ਬਿਆਨ ਨੇ ਐਸੀ ਹਲਚਲ ਪੈਦਾ ਕੀਤੀ ਕਿ ਬੀਜੇਪੀ ਨੂੰ ਬਕਾਇਦਾ ਪ੍ਰੈਸ ਨੋਟ ਜਾਰੀ ਕਰਨਾ ਪਿਆ। ਬੀਜੇਪੀ ਨੇ ਕਿਹਾ ਕਿ ਇਹ ਪਾਰਟੀ ਦਾ ਮਤ ਨਹੀਂ ਹੈ। ਬੀਜੇਪੀ ਨੇ ਲਿਖਿਆ ਕਿ kangana ਰਨੌਤ ਦੇ ਬਿਆਨ ਨਾਲ ਅਸਹਿਮਤੀ ਉਹ ਜਤਾਉਂਦੇ ਨੇ। ਪਾਰਟੀ ਵੱਲੋਂ ਪਾਰਟੀ ਦੇ ਨੀਤੀਗਤ ਵਿਸ਼ਿਆਂ ਤੇ ਬੋਲਣ ਲਈ kangana ਰਨੌਤ ਨੂੰ ਕੋਈ ਇਜਾਜ਼ਤ ਨਹੀਂ ਹੈ। ਦਰਅਸਲ ਇੱਕ ਇੰਟਰਵਿਊ 'ਚ kangana ਰਨੌਤ ਨੇ ਕਿਹਾ ਸੀ ਕਿ ਜੇ ਸਾਡੀ ਸੀਨੀਅਰ ਲੀਡਰਸ਼ਿਪ ਕਮਜ਼ੋਰ ਹੁੰਦੀ ਤਾਂ ਭਾਰਤ 'ਚ ਬੰਗਲਾਦੇਸ਼ ਵਰਗੀ ਸਥਿਤੀ ਹੋ ਸਕਦੀ ਸੀ। ਸਭ ਨੇ ਵੇਖਿਆ ਕਿ ਕਿਸਾਨ ਅੰਦੋਲਨ ਦੌਰਾਨ ਕੀ ਹੋਇਆ। ਪ੍ਰਦਰਸ਼ਨ ਦੇ ਨਾਂ ਤੇ ਹਿੰਸਾ ਫੈਲਾਈ ਗਈ, ਉੱਥੇ ਰੇਪ ਹੋ ਰਹੇ ਸੀ, ਲੋਕਾਂ ਨੂੰ ਮਾਰ ਕੇ ਲਟਕਾਇਆ ਜਾ ਰਿਹਾ ਸੀ। ਹੁਣ ਹਰਿਆਣਾ 'ਚ ਵਿਧਾਨ ਸਭਾ ਚੋਣਾਂ ਨੇ ਤੇ ਚੋਣ ਮੌਸਮ 'ਚ ਮੰਡੀ ਤੋਂ ਲੋਕ ਸਭਾ ਸਾਂਸਦ kangana ਰਨੌਤ ਦੇ ਬਿਆਨ ਨੇ ਸੂਬੇ ਦੀ ਸੱਤਾਧਾਰੀ ਬੀਜੇਪੀ ਨੂੰ ਅਸਹਿਜ ਕਰ ਦਿੱਤਾ। kangana ਨੇ ਪੰਜਾਬ ਦੇ ਹਾਲਾਤਾਂ ਦਾ ਜ਼ਿਕਰ ਕੀਤਾ, ਪਰ ਉਹਨਾਂ ਦਾ ਇਹ ਬਿਆਨ ਚੋਣ ਸੂਬੇ ਹਰਿਆਣਾ 'ਚ ਵੀ ਪਾਰਟੀ ਦੀਆਂ ਦਿੱਕਤਾਂ ਵਧਾ ਸਕਦਾ ਹੈ। ਹਰਿਆਣਾ 'ਚ ਬੀਜੇਪੀ ਦੇ ਸਾਹਮਣੇ 10 ਸਾਲ ਦੀ ਐਂਟੀ ਇਨਕੰਬੈਂਸੀ ਨੂੰ ਪਾਰ ਕਰਨ ਦੀ ਚੁਣੌਤੀ ਹੈ। ਨਾਲ ਹੀ ਕਿਸਾਨਾਂ ਤੇ ਪਹਿਲਵਾਨਾਂ ਦੇ ਅੰਦੋਲਨ ਨੂੰ ਲੈ ਕੇ ਨਾਰਾਜ਼ਗੀ, ਸਰਕਾਰੀ ਪੋਰਟਲ ਦੇ ਜ਼ਰੀਏ ਯੋਜਨਾਵਾਂ ਦੇ ਲਾਭ ਦਿੱਤੇ ਜਾਣ ਨੂੰ ਲੈ ਕੇ ਨਾਰਾਜ਼ਗੀ ਨੂੰ ਪਾਰ ਕਰਨ ਦੀ ਚੁਣੌਤੀ ਵੀ ਬੀਜੇਪੀ ਦੇ ਸਾਹਮਣੇ ਹੈ। ਅਜਿਹੇ 'ਚ kangana ਰਨੌਤ ਦਾ ਬਿਆਨ ਬੀਜੇਪੀ ਦੇ ਲਈ ਹਰਿਆਣਾ 'ਚ ਫਜ਼ੀਹਤ ਦੀ ਵਜ੍ਹਾ ਬਣਿਆ। ਪੰਜਾਬ ਬੀਜੇਪੀ ਦੇ ਲੀਡਰ ਹਰਜੀਤ ਗਰੇਵਾਲ ਨੇ ਤਾਂ ਪਹਿਲਾਂ ਹੀ kangana ਦੇ ਬਿਆਨ ਨੂੰ ਨਿੱਜੀ ਦੱਸਿਆ ਸੀ।
kangana ਦਾ ਬਿਆਨ ਆਇਆ, ਕਿਵੇਂ ਦੇਖਦੇ ਹੋ ਉਸ ਨੂੰ?
ਮੈਂ ਸਮਝਦਾ ਕਿ ਇਹ ਸੈਂਸਿਟਿਵ ਮਸਲੇ ਨੇ ਔਰ ਪੰਜਾਬ ਦੇ ਵਿਸ਼ੇ 'ਚ, ਸਿੱਖਾਂ ਦੇ ਵਿਸ਼ੇ 'ਚ ਜਾਂ ਕਿਸੇ ਵੀ ਧਰਮ ਤੇ ਟਿੱਪਣੀ ਕਰਦੇ ਹੋਏ ਸਾਨੂੰ ਬਹੁਤ ਸੰਯਮ ਵਰਤਣਾ ਚਾਹੀਦਾ। ਔਰ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਈ ਨੁਮਾਇੰਦੇ ਹੋਣ ਜਾਂ ਇਸਲਾਮ ਦੀ ਗੱਲ ਹੋਵੇ ਤਾਂ ਉਹਨਾਂ ਦੇ ਨੁਮਾਇੰਦੇ ਹੋਣ ਜਾਂ ਜੈਨ ਧਰਮ ਦੀ ਗੱਲ ਹੋਵੇ ਉਹਨਾਂ ਦੇ ਨੁਮਾਇੰਦੇ ਹੋਣ, ਇੱਥੇ ਅਲੱਗ-ਅਲੱਗ ਧਰਮਾਂ ਦੀ ਤਾਂ ਫੁਲਵਾੜੀ ਹੈ ਇੱਕ ਹਿੰਦੁਸਤਾਨ, ਅਨੇਕਤਾ 'ਚ ਏਕਤਾ। ਤੇ ਉਹਨਾਂ ਨਾਲ ਸਲਾਹ ਮਸ਼ਵਰਾ ਕਰਕੇ ਹੀ ਜਿਹੜਾ ਚੁਣਾਵ ਆਯੋਗ ਆ, ਜਿਹੜਾ ਫਿਲਮ ਸੈਂਸਰ ਬੋਰਡ ਆ, ਉਸ ਨੂੰ ਇਹਦੀ ਪਰਮਿਸ਼ਨ ਦੇਣੀ ਚਾਹੀਦੀ ਹੈ, ਅਲਾਉ ਕਰਨਾ ਚਾਹੀਦਾ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਔਰ ਮੈਂ ਸਮਝਦਾ ਕਿ kangana ਜੋ ਬੋਲ ਰਹੀ ਹੈ ਉਹਨਾਂ ਦਾ ਆਪਣਾ ਮਸਲਾ। ਔਰ ਕਿਸਾਨਾਂ ਦੇ ਬਾਰੇ ਭਾਜਪਾ ਜਿਹੜਾ ਹੈ, ਮੋਦੀ ਜੀ ਨੇ ਸਾਨੂੰ ਸਟੈਂਡਿੰਗ ਇੰਸਟਰਕਸ਼ਨ ਨੇ ਸਿੱਧੀਆਂ, ਜਦੋਂ ਸਾਡੇ ਤੇ ਵੀ ਹਮਲੇ ਹੁੰਦੇ ਸੀ ਉਹਨਾਂ ਨੇ ਕਿਹਾ ਸੀ ਕਿ ਨਾ ਇਹਨਾਂ ਤੇ ਲਾਠੀ ਚੱਲਣੀ ਚਾਹੀਦੀ ਹੈ ਨਾ ਡੰਡਾ, ਇਹ ਕਿਸਾਨ ਆਪਣੇ ਨੇ, ਇਹ ਆਪਣੇ ਆਪ ਆਪਣੀ ਗੱਲ ਨੂੰ ਸਮਝ ਜਾਣਗੇ, ਸਮਾਂ ਲੱਗਦਾ ਹੁੰਦਾ, ਸਮਾਂ ਹੀ ਇਸ ਚੀਜ਼ ਨੂੰ ਠੀਕ ਕਰਦਾ, ਕੜਵਾਹਟ ਨਹੀਂ ਫੈਲਾਉਣੀ ਅਸੀਂ ਸਮਾਜ 'ਚ। ਔਰ ਉਹ ਕਿਸਾਨ ਹੋ ਸਕਦਾ ਸਾਡੇ ਨਾਲੋਂ ਵੀ ਜ਼ਿਆਦਾ ਦੇਸ਼ ਭਗਤ ਹੋਣ ਤੇ ਸਾਡੇ ਨਾਲੋਂ ਵੀ ਜ਼ਿਆਦਾ ਰਾਸ਼ਟਰਵਾਦੀ ਹੋਣ, ਤੇ ਇਸ ਕਰਕੇ ਸਾਨੂੰ ਟਿੱਪਣੀ ਨਹੀਂ ਕਰਨੀ ਚਾਹੀਦੀ ਔਰ ਉਹਨਾਂ ਤੇ ਇਸ ਤਰ੍ਹਾਂ ਦੀ। ਔਰ ਮੈਂ ਸਮਝਦਾ ਕਿ kangana ਰਣੌਤ ਕੋਲ ਇਹ ਮਸਲਾ ਵੀ ਹੈ ਨਹੀਂਗਾ।
ਕਿ ਉਹ ਕਿਸਾਨਾਂ ਦੇ ਬਾਰੇ 'ਚ ਇਸ ਤਰ੍ਹਾਂ ਦੀ ਟਿੱਪਣੀ ਕਰਨ। ਇਹੋ ਜਿਹਾ ਕੁਝ ਨਹੀਂ ਹੈ ਔਰ ਸਾਨੂੰ ਆਪਣੇ ਆਪ ਹੀ ਉਹਨਾਂ ਨੇ ਠੀਕ ਰਸਤੇ ਤੇ ਆ ਜਾਣਾ। ਉਹਨਾਂ ਦੀਆਂ ਸਮੱਸਿਆਵਾਂ ਕੁਝ ਹੈਗੀਆਂ ਨੇ, ਪਹਿਲਾਂ ਵੀ ਮੰਨੀਆਂ ਨੇ ਉਹਨਾਂ ਦੀਆਂ ਮੰਗਾਂ, ਹੋਰ ਵੀ ਗੱਲਬਾਤ ਕਰਕੇ ਮੰਨੀਆਂ ਜਾ ਸਕਦੀਆਂ ਨੇ। ਪ੍ਰਧਾਨ ਮੰਤਰੀ ਸਾਡੇ ਕਿਸਾਨ ਹਿੱਤੂ ਪ੍ਰਧਾਨ ਮੰਤਰੀ ਨੇ, ਸਾਡੀ ਪਾਰਟੀ ਕਿਸਾਨ ਹਿੱਤੂ ਆ, ਸਾਡੀ ਸਰਕਾਰ ਵੀ ਕਿਸਾਨ ਹਿੱਤੂ ਆ। ਇਹ ਤਾਂ ਜੋ ਵਿਰੋਧੀ ਪਾਰਟੀਆਂ ਨੇ ਸਾਡੇ ਖਿਲਾਫ ਕੰਮ ਕਰਨਾ, ਇਹੋ ਜਿਹੇ ਬਿਆਨਾਂ ਨਾਲ ਤਾਂ ਉਹੀ ਹੋ ਜਾਂਦਾ। ਇਹ ਨਹੀਂ ਕਰਨਾ ਚਾਹੀਦਾ। ਔਰ ਪੰਜਾਬ ਜਿਹੜਾ ਇਸ ਵੇਲੇ ਸੈਂਸਿਟਿਵ ਸਟੇਟ ਆ, ਬਾਰੂਦ ਦੇ ਢੇਰ ਤੇ ਆ, ਬਾਰਡਰ ਸਟੇਟ ਆ, ਸਾਨੂੰ ਇੱਥੇ ਬਹੁਤ ਸੋਚ ਸਮਝ ਕੇ ਗੱਲ ਕਰਨੀ ਚਾਹੀਦੀ ਹੈ। ਇੱਥੇ ਸਾਰੀਆਂ ਬਰਾਦਰੀਆਂ ਆਪਸੀ ਭਾਈਚਾਰਕ ਸਾਂਝ ਨਾਲ ਰਹਿੰਦੇ ਆ, ਮਿਲਿਆ ਜੁਲਿਆ ਕੰਮ ਆ, ਗੁਰੂ ਨਾਨਕ ਦੀ ਧਰਤੀ ਆ। ਤੇ ਉਹ ਗੁਰੂ ਨਾਨਕ ਤਾਂ ਕਹਿੰਦੇ ਆ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ, ਉਧਰ ਕਹਿੰਦੇ ਆ ਵਸੁਦੇਵ ਕੁਟੁੰਬਕਮ। ਇਹ ਜਿਹੜੀ ਗੱਲ ਆ, ਇਸ ਤੇ ਇਦਾਂ ਦੀਆਂ ਟਿੱਪਣੀਆਂ ਕਰਨੀਆਂ ਠੀਕ ਨਹੀਂ ਹੈ।
ਤਿੰਨ ਖੇਤੀ ਕਾਨੂੰਨਾਂ ਦੇ ਖਿਲਾਫ ਕਿਸਾਨ ਅੰਦੋਲਨ ਦਾ ਕੇਂਦਰ ਪੰਜਾਬ ਤੇ ਹਰਿਆਣਾ ਸੀ। ਹਰਿਆਣਾ 'ਚ ਉਸ ਵਕਤ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਤੋਂ ਲੈ ਕੇ ਉਹਨਾਂ ਦੇ ਮੰਤਰੀਆਂ ਤੱਕ ਨੂੰ ਵਿਰੋਧ ਦਾ ਸਾਹਮਣਾ ਕਰਨਾ ਪਿਆ। ਹੁਣ ਜਦੋਂ ਚੋਣਾਂ ਸਿਰ ਤੇ ਨੇ ਤਾਂ ਕੰਗਨਾ ਰਣੌਤ ਨੇ ਐਸੀ ਗੱਲ ਕਹਿ ਦਿੱਤੀ ਜਿਸ ਕਾਰਨ ਪਾਰਟੀ ਨੂੰ ਇੱਕ ਵਾਰ ਮੁੜ ਤੋਂ ਨਮੋਸ਼ੀ ਝੱਲਣੀ ਪਈ। ਇਸੇ ਲਈ ਬੀਜੇਪੀ ਨੇ ਪ੍ਰੈਸ ਨੋਟ ਜਾਰੀ ਕਰਕੇ ਕੰਗਨਾ ਦੇ ਬਿਆਨ ਤੋਂ ਕਿਨਾਰਾ ਕੀਤਾ ਹੈ। ਬਾਕੀ ਤੁਸੀਂ ਕੀ ਕੁਝ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਦੇਖਦੇ ਰਹੋ Punjab Tak.